ਲਓ ਜੀ ਵੀਰ ਜੀ, ਆਪਣੇ ਕਬੂਤਰ ਆ ਗਏ ਸਾਰੇ ਬਾਹਰ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲੋ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ, ਇੱਕ ਆਹ ਪੇਅਰ ਹੈਗਾ ਵਾ, ਠੀਕ ਹੈ ਜੀ, ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ। ਸ਼ੌਂਕ ਕਰਿਓ ਜੀ, ਕਮੱਗਰ ਪੇਅਰ ਹੈਗਾ ਜੀ। ਅੱਖ ਵੇਖ ਲਓ ਜੀ ਇਹਦੀ। ਤੇ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਆ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ, ਜਿਹੜੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਨੇ ਸਾਰੇ ਭਰਾ। ਠੀਕ ਹੈ ਜੀ। ਲਓ ਜੀ, ਇਹਦੇ ਪਰ ਦਾ ਤੁਹਾਨੂੰ ਹੁਣ ਆਪਾਂ ਸ਼ੌਂਕ ਕਰਾਉਂਦੇ ਆ ਜੀ। ਲਓ ਜੀ, ਇਹ ਗੋਲਡਨ ਕਮੱਗਰ ਬਰੀਡ ਹੈਗੀ ਆ। ਲਓ ਜੀ, ਸ਼ੌਂਕ ਕਰ ਲਓ। ਲਓ ਜੀ, ਦੂਸਰੇ ਪਰ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ। ਲਓ ਜੀ, ਪਰ ਦੇਖੋਗੇ, ਕੁੰਦਾ ਬਹੁਤ ਹੀ ਵਧੀਆ ਤੇ ਸਟੇਟ ਪਰ ਦਾ ਕਬੂਤਰ ਹੈਗਾ ਜੀ। ਲਓ ਜੀ, ਇਹਦਾ ਪੂਛ ਇੱਕ ਪੱਤਾ ਦੁੰਮ ਜੇ ਇਹਦੀ, ਠੀਕ ਹੈ ਜੀ, ਮੇਨਟੇਨ ਹੋਇਆ ਬਿਲਕੁਲ ਹੀ ਓਕੇ ਜੀ। ਤੇ ਇਹਦੇ ਪੰਜਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ। ਤੇ ਆਹ ਲਓ ਜੀ, ਫੋਲੇ ਦਾ ਕਲਰ, ਗੋਲਡਨ ਕਮੱਗਰ ਕਬੂਤਰ ਹੈਗਾ ਜੀ ਮੇਰੇ ਵੀਰ ਜੀ, ਬਰੀਡਰ ਜੋੜਾ ਜੀ। ਆਹ ਲਓ ਜੀ, ਅੱਖ ਦਾ ਫੇਰ ਕਰ ਲਓ ਸ਼ੌਂਕ, ਬਿਲਕੁਲ ਹੀ ਰਿੰਗ ਸ਼ਿੰਗ ਪੂਰੇ ਮੁਕੰਮਲ ਆ। ਆਪਣੇ ਜਿੰਨੇ ਵੀ ਸਬਸਕ੍ਰਾਈਬਰ ਆ ਜੀ, ਸਾਰਿਆਂ ਦਾ ਧੰਨਵਾਦ ਹੈ ਜੀ, ਆਪਾਂ ਨੂੰ ਪਿਆਰ ਕਰਦੇ ਆ ਸਪੋਰਟਰ ਆਪਣੇ ਹੁੰਦਲ ਸਾਹਿਬ ਜੀ, ਸੰਜੀਵ ਚੌਹਾਨ ਜੀ, ਅੰਮ੍ਰਿਤਪਾਲ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਬਾਊ ਮਸੀਹ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਲਓ ਜੀ, ਸਤਿੰਦਰ ਬਾਜਵਾ ਸਾਹਿਬ ਜੀ, ਠੀਕ ਹੈ। ਲਓ ਜੀ, ਆਹ ਉਹਦੇ ਨਾਲ ਫੀਮੇਲ ਹੈ। ਆਪਣੇ ਉਸਤਾਦ ਕੱਲੂ ਮਾਲ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਉਸਤਾਦ ਡਾਕਟਰ ਵਿਕਰਮਜੀਤ ਸਿੰਘ ਜੀ, ਉਸਤਾਦ ਲਖਵੀਰ ਸਿੰਘ ਜੀ ਦੁਬਈ ਵਾਲੇ, ਉਹਨਾਂ ਦਾ ਵੀ ਧੰਨਵਾਦ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਅੱਖ ਦਾ ਸ਼ੌਂਕ ਕਰਾਉਂਦੇ ਆ। ਗੋਲਡਨ ਫੀਮੇਲ ਹੈਗੀ ਜੀ, ਠੀਕ ਹੈ, ਗੋਲਡਨ ਕਮੱਗਰ, ਰਿੰਗ ਸ਼ਿੰਗ ਪੂਰੇ ਮੁਕੰਮਲ ਜੀ। ਉਸਤਾਦ ਮੀਆਂ ਨਜ਼ੀਰ ਬਲੱਡ ਲਾਈਨ ਲਾਹੌਰ, ਠੀਕ ਹੈ ਜੀ। ਉਸਤਾਦ ਮੀਆਂ ਨਜ਼ੀਰ ਬਲੱਡ ਲਾਈਨ ਦੇ ਵਿੱਚ ਹੈਗੀ ਜੀ ਗੋਲਡਨ ਫੀਮੇਲ ਦੀ। ਕਲਰ ਦਾ ਸ਼ੌਂਕ ਕਰ ਲਓ ਮੇਰੇ ਵੀਰ। ਤੇ ਲਓ ਜੀ, ਪਰ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਹਾਂ। ਆਹ ਲਓ ਜੀ, ਪਰ ਦਾ ਸ਼ੌਂਕ ਕਰੋ ਜੀ। ਆਪਣਾ ਜੋਬਨ ਵੀਰ ਅੰਬਰਸਰੀਆ ਦਾ ਧੰਨਵਾਦ ਹੈ ਜੀ। ਮਨਜੀਤ ਸਿੰਘ ਫੌਜੀ ਸਾਹਿਬ ਜੀ, ਆਪਣੇ ਫੌਜੀ ਸਾਹਿਬ ਨੇ ਖੇਮ ਕਰਨ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਕਰਨ ਵੀਰ ਆ, ਜੱਸ ਸਮਰਾ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਹਾਂ ਲਓ ਜੀ, ਤੇ ਲਓ ਜੀ, ਆਹ ਪੇਅਰ ਹੈਗਾ ਦੋਸਤੋ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਇਆ। ਇਹਦੇ ਪਰ ਦਾ ਫੇਰ ਤੁਹਾਨੂੰ ਇੱਧਰੋਂ ਹੀ ਸ਼ੌਂਕ ਕਰਾ ਦਿੰਦੇ। ਤੇ ਸਟੇਟ ਪਰ ਦਾ ਕੁੰਦਾ ਲੱਗਾ ਦੋਵਾਂ ਪੇਅਰ। ਤੇ ਆ ਫੀਮੇਲ ਦਾ ਤੁਹਾਨੂੰ ਜਿਹੜਾ ਸ਼ੌਂਕ ਕਰਾਤਾ। ਤੇ ਉਮੀਦ ਹੈ ਜੀ ਜਿਹੜੀ ਅੱਜ ਦੀ ਵੀਡੀਓ ਜਿਹੜੀ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ। ਤੇ ਆਹ ਦੋਸਤੋ ਇੱਕ ਪੇਅਰ ਹੈਗਾ ਵਾ, ਤੇ ਜੇ ਕਿਸੇ ਵੀਰ ਨੇ ਆਪਣੇ ਨਾਲ ਲੈ ਕੇ ਉਹ ਲੈਣਾ ਹੋਵੇ ਤੇ ਆਪਾਂ ਕੰਟੈਕਟ ਕਰ ਲਏ ਜੀ। WhatsApp ਆਪਣਾ ਨੰਬਰ ਜੀ ਬਾਹਠ ਉਨਤਾਲੀ ਚੌਂਹਠ ਚਾਲੀ ਇਕਿਆਸੀ। ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।